ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਕਿਸਾਨੀ ਅੰਦੋਲਨ ਦੇ ਨਾਲ ਜੁੜੀ ਹੈ, ਜਿੱਥੇ ਕਿਸਾਨਾਂ ਦੇ ਵੱਲੋਂ ਹੁਣੇ-ਹੁਣੇ ਵੱਡਾ ਬਿਆਨ ਦਿੱਤਾ ਗਿਆ ਕਿ ਉਹਨਾਂ ਦੇ ਵੱਲੋਂ ਦਿੱਲੀ ਵੱਲ ਨੂੰ ਹੁਣ ਕੂਚ ਨਹੀਂ ਕੀਤਾ ਜਾਏਗਾ, ਬਲਕਿ ਕਿਸਾਨ ਹੁਣ ਚੁੱਪ ਚਪੀਤੇ ਜਿਹੜਾ ਹੈਗਾ ਇਹਨਾਂ ਬਾਰਡਰਾਂ ਦੇ ਉੱਤੇ ਹੀ ਬੈਠੇ ਰਹਿਣਗੇ, ਇੱਥੇ ਹੀ ਬੈਠ ਕੇ ਇਹਨਾਂ ਦੇ ਵੱਲੋਂ ਅੰਦੋਲਨ ਜਿਹੜਾ ਹੈਗਾ ਚਲਾਇਆ ਜਾਏਗਾ। ਤਾਂ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਦਿੱਲੀ ਜਾਣ ਦਾ ਪ੍ਰੋਗਰਾਮ ਜੋ ਕਿਸਾਨਾਂ ਦੇ ਵੱਲੋਂ ਲੰਬੇ ਸਮੇਂ ਤੋਂ ਬਣਾਇਆ ਗਿਆ ਸੀ, ਉਸ ਪ੍ਰੋਗਰਾਮ ਨੂੰ ਹੁਣ ਮੁਲਤਵੀ ਕੀਤਾ ਗਿਆ। ਸ਼ੰਭੂ ਖਨੌਰੀ ਬਾਰਡਰ ਤੇ ਹੁਣ ਪੱਕੇ ਮੋਰਚੇ ਜਿਹੜੇ ਨੇ ਕਿਸਾਨਾਂ ਦੇ ਵੱਲੋਂ ਲਗਾਏ ਜਾਣਗੇ। ਦੱਸ ਦਈਏ ਕਿ ਕਿਸਾਨ ਜਥੇਬੰਦੀਆਂ ਦੇ ਵੱਲੋਂ ਦਿੱਲੀ ਜਾਣ ਦਾ ਜੋ ਪ੍ਰੋਗਰਾਮ ਸੀ, ਉਸ ਨੂੰ ਮੁਲਤਵੀ ਕੀਤਾ ਗਿਆ। ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਇਸ ਸੰਬੰਧੀ ਵੱਡਾ ਬਿਆਨ ਦਿੱਤਾ। ਇੱਕ ਨਿੱਜੀ ਚੈਨਲ ਦੇ ਉੱਪਰ ਇੰਟਰਵਿਊ ਦੇ ਜ਼ਰੀਏ ਜੋ ਵੱਡਾ ਬਿਆਨ ਹੈ ਸਰਵਣ ਸਿੰਘ ਪੰਧੇਰ ਨੇ ਦਿੱਤਾ ਕਿ ਹੁਣ ਅਸੀਂ ਦਿੱਲੀ ਨਹੀਂ ਜਾਵਾਂਗੇ, ਬਲਕਿ ਹੁਣ ਅਸੀਂ ਸ਼ੰਭੂ ਅਤੇ ਖਨੌਰੀ ਬਾਰਡਰ ਦੇ ਉੱਪਰ ਬੈਠ ਕੇ ਅਸੀਂ ਪੱਕੇ ਮੋਰਚੇ ਲਗਾਵਾਂਗੇ, ਅਸੀਂ ਅੱਗੇ ਨਹੀਂ ਵਧਾਂਗੇ। ਜਦੋਂ ਤੱਕ ਸਰਕਾਰ ਖੁਦ ਨਹੀਂ ਦਰ ਖੋਲ੍ਹਦੀ, ਉਦੋਂ ਤੱਕ ਅਸੀਂ ਜਿਹੜਾ ਹੈਗਾ ਅੱਗੇ ਨਹੀਂ ਵਧਾਂਗੇ। ਤਾਂ ਕਿਸਾਨ ਆਗੂ ਨੇ ਆਖਿਆ ਕਿ ਹਾਲੇ ਅਸੀਂ ਸ਼ੰਭੂ ਖਨੌਰੀ ਬਾਰਡਰ ਤੇ ਪੱਕਾ ਮੋਰਚਾ ਲਗਾਵਾਂਗੇ, ਅਜੇ ਦਿੱਲੀ ਜਾਣ ਦਾ ਪ੍ਰੋਗਰਾਮ ਬਿਲਕੁਲ ਵੀ ਨਹੀਂ ਹੈ। ਜੋ ਪ੍ਰੋਗਰਾਮ ਸੀ ਉਸ ਨੂੰ ਮੁਲਤਵੀ ਕੀਤਾ ਗਿਆ। ਸ਼ੰਭੂ ਅਤੇ ਖਨੌਰੀ ਬਾਰਡਰ ਤੇ ਹੀ ਹੁਣ ਪੱਕਾ ਮੋਰਚਾ ਜੋ ਹੈ ਕਿਸਾਨਾਂ ਦੇ ਵੱਲੋਂ ਲਗਾਇਆ ਜਾਏਗਾ। ਨਾਲ ਹੀ ਸਰਵਣ ਸਿੰਘ ਪੰਧੇਰ ਨੇ ਵੀ ਕਿਹਾ ਕਿ ਕਿਸਾਨ ਹੁਣ ਬੈਰੀਕੇਡ ਨਹੀਂ ਤੋੜਨਗੇ, ਕਿਸਾਨ ਬੈਰੀਕੇਡ ਤੋੜ ਕੇ ਅੱਗੇ ਨਹੀਂ ਵਧਣਗੇ, ਕਿਸਾਨਾਂ ਦੇ ਵੱਲੋਂ ਕਿਸੇ ਵੀ ਪ੍ਰਕਾਰ ਦਾ ਧੱਕਾ ਜੋ ਹੈ ਨਹੀਂ ਕੀਤਾ ਜਾਏਗਾ। ਸਿਰਫ ਚੁੱਪ ਚਪੀਤੇ ਕਿਸਾਨ ਜੋ ਨੇ ਇਸੇ ਤਰ੍ਹਾਂ ਇਹਨਾਂ ਬਾਰਡਰਾਂ ਦੇ ਉੱਤੇ ਤੈਨਾਤ ਰਹਿਣਗੇ ਤੇ ਇੱਥੇ ਹੀ ਉਹਨਾਂ ਦੇ ਵੱਲੋਂ ਇਸ ਅੰਦੋਲਨ ਨੂੰ ਜਿਹੜਾ ਹੈਗਾ ਅੱਗੇ ਤੋਰਿਆ ਜਾਏਗਾ। ਤਾਂ ਨਾਲ ਹੀ ਨਾਲ ਸਰਵਣ ਸਿੰਘ ਪੰਧੇਰ ਨੇ ਇਹ ਵੀ ਕਿਹਾ ਕਿ ਹੁਣ ਜੇਕਰ ਸਰਕਾਰ ਖੁਦ ਰਸਤਾ ਖੋਲ੍ਹੇਗੀ ਤਾਂ ਹੀ ਅਸੀਂ ਦਿੱਲੀ ਜਾਵਾਂਗੇ, ਜਿੱਤਣ ਦਾ ਜਿੱਤਣ ਤੱਕ ਬਾਰਡਰ ਤੇ ਹੀ ਜਿਹੜਾ ਹੈਗਾ ਪੱਕਾ ਮੋਰਚਾ ਲਗਾਇਆ ਜਾਏਗਾ ਤੇ ਅਸੀਂ ਹੁਣ ਦਿੱਲੀ ਨਹੀਂ ਜਾਵਾਂਗੇ। ਵੱਡਾ ਬਿਆਨ ਸਰਵਣ ਸਿੰਘ ਪੰਧੇਰ ਨੇ ਦਿੱਤਾ, ਕਿਹਾ ਕਿ ਜਦੋਂ ਸਰਕਾਰ ਆਪ ਰਸਤਾ ਖੋਲ੍ਹੇਗੀ ਉਦੋਂ ਹੀ ਅਸੀਂ ਦਿੱਲੀ ਵੱਲ ਨੂੰ ਕੂਚ ਕਰਾਂਗੇ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਕਿਸਾਨੀ ਅੰਦੋਲਨ ਦੇ ਨਾਲ ਜੁੜੀ ਹੈ, ਜਿੱਥੇ ਕਿਸਾਨਾਂ ਦੇ ਵੱਲੋਂ ਹੁਣੇ-ਹੁਣੇ ਵੱਡਾ ਬਿਆਨ ਦਿੱਤਾ ਗਿਆ ਕਿ ਉਹਨਾਂ ਦੇ ਵੱਲੋਂ ਦਿੱਲੀ ਵੱਲ ਨੂੰ ਹੁਣ ਕੂਚ ਨਹੀਂ ਕੀਤਾ ਜਾਏਗਾ, ਬਲਕਿ ਕਿਸਾਨ ਹੁਣ ਚੁੱਪ ਚਪੀਤੇ ਜਿਹੜਾ ਹੈਗਾ ਇਹਨਾਂ ਬਾਰਡਰਾਂ ਦੇ ਉੱਤੇ ਹੀ ਬੈਠੇ ਰਹਿਣਗੇ, ਇੱਥੇ ਹੀ ਬੈਠ ਕੇ ਇਹਨਾਂ ਦੇ ਵੱਲੋਂ ਅੰਦੋਲਨ ਜਿਹੜਾ ਹੈਗਾ ਚਲਾਇਆ ਜਾਏਗਾ। ਤਾਂ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਦਿੱਲੀ ਜਾਣ ਦਾ ਪ੍ਰੋਗਰਾਮ ਜੋ ਕਿਸਾਨਾਂ ਦੇ ਵੱਲੋਂ ਲੰਬੇ ਸਮੇਂ ਤੋਂ ਬਣਾਇਆ ਗਿਆ ਸੀ, ਉਸ ਪ੍ਰੋਗਰਾਮ ਨੂੰ ਹੁਣ ਮੁਲਤਵੀ ਕੀਤਾ ਗਿਆ। ਸ਼ੰਭੂ ਖਨੌਰੀ ਬਾਰਡਰ ਤੇ ਹੁਣ ਪੱਕੇ ਮੋਰਚੇ ਜਿਹੜੇ ਨੇ ਕਿਸਾਨਾਂ ਦੇ ਵੱਲੋਂ ਲਗਾਏ ਜਾਣਗੇ। ਦੱਸ ਦਈਏ ਕਿ ਕਿਸਾਨ ਜਥੇਬੰਦੀਆਂ ਦੇ ਵੱਲੋਂ ਦਿੱਲੀ ਜਾਣ ਦਾ ਜੋ ਪ੍ਰੋਗਰਾਮ ਸੀ, ਉਸ ਨੂੰ ਮੁਲਤਵੀ ਕੀਤਾ ਗਿਆ। ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਇਸ ਸੰਬੰਧੀ ਵੱਡਾ ਬਿਆਨ ਦਿੱਤਾ। ਇੱਕ ਨਿੱਜੀ ਚੈਨਲ ਦੇ ਉੱਪਰ ਇੰਟਰਵਿਊ ਦੇ ਜ਼ਰੀਏ ਜੋ ਵੱਡਾ ਬਿਆਨ ਹੈ ਸਰਵਣ ਸਿੰਘ ਪੰਧੇਰ ਨੇ ਦਿੱਤਾ ਕਿ ਹੁਣ ਅਸੀਂ ਦਿੱਲੀ ਨਹੀਂ ਜਾਵਾਂਗੇ, ਬਲਕਿ ਹੁਣ ਅਸੀਂ ਸ਼ੰਭੂ ਅਤੇ ਖਨੌਰੀ ਬਾਰਡਰ ਦੇ ਉੱਪਰ ਬੈਠ ਕੇ ਅਸੀਂ ਪੱਕੇ ਮੋਰਚੇ ਲਗਾਵਾਂਗੇ, ਅਸੀਂ ਅੱਗੇ ਨਹੀਂ ਵਧਾਂਗੇ। ਜਦੋਂ ਤੱਕ ਸਰਕਾਰ ਖੁਦ ਨਹੀਂ ਦਰ ਖੋਲ੍ਹਦੀ, ਉਦੋਂ ਤੱਕ ਅਸੀਂ ਜਿਹੜਾ ਹੈਗਾ ਅੱਗੇ ਨਹੀਂ ਵਧਾਂਗੇ। ਤਾਂ ਕਿਸਾਨ ਆਗੂ ਨੇ ਆਖਿਆ ਕਿ ਹਾਲੇ ਅਸੀਂ ਸ਼ੰਭੂ ਖਨੌਰੀ ਬਾਰਡਰ ਤੇ ਪੱਕਾ ਮੋਰਚਾ ਲਗਾਵਾਂਗੇ, ਅਜੇ ਦਿੱਲੀ ਜਾਣ ਦਾ ਪ੍ਰੋਗਰਾਮ ਬਿਲਕੁਲ ਵੀ ਨਹੀਂ ਹੈ। ਜੋ ਪ੍ਰੋਗਰਾਮ ਸੀ ਉਸ ਨੂੰ ਮੁਲਤਵੀ ਕੀਤਾ ਗਿਆ। ਸ਼ੰਭੂ ਅਤੇ ਖਨੌਰੀ ਬਾਰਡਰ ਤੇ ਹੀ ਹੁਣ ਪੱਕਾ ਮੋਰਚਾ ਜੋ ਹੈ ਕਿਸਾਨਾਂ ਦੇ ਵੱਲੋਂ ਲਗਾਇਆ ਜਾਏਗਾ। ਨਾਲ ਹੀ ਸਰਵਣ ਸਿੰਘ ਪੰਧੇਰ ਨੇ ਵੀ ਕਿਹਾ ਕਿ ਕਿਸਾਨ ਹੁਣ ਬੈਰੀਕੇਡ ਨਹੀਂ ਤੋੜਨਗੇ, ਕਿਸਾਨ ਬੈਰੀਕੇਡ ਤੋੜ ਕੇ ਅੱਗੇ ਨਹੀਂ ਵਧਣਗੇ, ਕਿਸਾਨਾਂ ਦੇ ਵੱਲੋਂ ਕਿਸੇ ਵੀ ਪ੍ਰਕਾਰ ਦਾ ਧੱਕਾ ਜੋ ਹੈ ਨਹੀਂ ਕੀਤਾ ਜਾਏਗਾ। ਸਿਰਫ ਚੁੱਪ ਚਪੀਤੇ ਕਿਸਾਨ ਜੋ ਨੇ ਇਸੇ ਤਰ੍ਹਾਂ ਇਹਨਾਂ ਬਾਰਡਰਾਂ ਦੇ ਉੱਤੇ ਤੈਨਾਤ ਰਹਿਣਗੇ ਤੇ ਇੱਥੇ ਹੀ ਉਹਨਾਂ ਦੇ ਵੱਲੋਂ ਇਸ ਅੰਦੋਲਨ ਨੂੰ ਜਿਹੜਾ ਹੈਗਾ ਅੱਗੇ ਤੋਰਿਆ ਜਾਏਗਾ। ਤਾਂ ਨਾਲ ਹੀ ਨਾਲ ਸਰਵਣ ਸਿੰਘ ਪੰਧੇਰ ਨੇ ਇਹ ਵੀ ਕਿਹਾ ਕਿ ਹੁਣ ਜੇਕਰ ਸਰਕਾਰ ਖੁਦ ਰਸਤਾ ਖੋਲ੍ਹੇਗੀ ਤਾਂ ਹੀ ਅਸੀਂ ਦਿੱਲੀ ਜਾਵਾਂਗੇ, ਜਿੱਤਣ ਦਾ ਜਿੱਤਣ ਤੱਕ ਬਾਰਡਰ ਤੇ ਹੀ ਜਿਹੜਾ ਹੈਗਾ ਪੱਕਾ ਮੋਰਚਾ ਲਗਾਇਆ ਜਾਏਗਾ ਤੇ ਅਸੀਂ ਹੁਣ ਦਿੱਲੀ ਨਹੀਂ ਜਾਵਾਂਗੇ। ਵੱਡਾ ਬਿਆਨ ਸਰਵਣ ਸਿੰਘ ਪੰਧੇਰ ਨੇ ਦਿੱਤਾ ਹੈ, ਕਿਹਾ ਕਿ ਜਦੋਂ ਸਰਕਾਰ ਆਪ ਰਸਤਾ ਖੋਲ੍ਹੇਗੀ ਉਦੋਂ ਹੀ ਅਸੀਂ ਦਿੱਲੀ ਵੱਲ ਨੂੰ ਕੂਚ ਕਰਾਂਗੇ।